ਜਸਵੀਰ ਜੀ, ਪਿਛਲੇ ਦਿਨੀ ਕੁਝ ਘੰਟੇ ਹੋਏ ਨੇ ਔਰ ਬਲਤੇਜ PANNU ਜੀ ਦੇ ਸੰਬੰਧ ਵਿੱਚ ਅਸੀਂ ਇੱਕ ਖੁਸ਼ਖਬਰੀ ਸਾਂਝੀ ਕੀਤੀ ਸੀ, ਮੁਬਾਰਕਬਾਦ ਦਿੱਤੀ ਸੀ PANNU ਸਾਹਿਬ ਨੂੰ ਆਪਣੇ ਪੂਰੇ ਮੀਡੀਆ ਦੇ ਵੱਲੋਂ। ਮੈਂ ਆਪਣੇ ਵੱਲੋਂ, ਬਲਤੇਜ ਜੀ ਵੱਲੋਂ, ਆਪਣੇ ਮਾਫ ਕਰਨਾ ਗੁਰਪ੍ਰੀਤ ਜੀ ਵੱਲੋਂ ਬਲਤੇਜ PANNU ਜੀ ਨੂੰ, ਔਰ ਜਿਹੜੀ ਕਿ ਬਹੁਤ ਵੱਡੀ ਜ਼ਿੰਮੇਵਾਰੀ ਪਾਰਟੀ ਨੂੰ ਸੌਂਪੀ ਸੀ ਅਤੇ ਅੱਜ ਫਿਰ ਇੱਕ ਹੋਰ ਜ਼ਿੰਮੇਵਾਰੀ ਜਿਹੜੀ ਹੈ ਉਹਨੂੰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ, PUNJAB ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, PUNJAB ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਤਹਿ ਦਿਲੋਂ ਜਿੱਥੇ ਧੰਨਵਾਦ ਕੀਤਾ, ਉੱਥੇ ਅਸੀਂ ਦੱਸਣਾ ਚਾਹਾਂਗੇ ਕਿ ਸਿਸੋਦੀਆ ਜੀ ਤੇ ਖਾਸ ਕਰਕੇ PANNU ਜੀ ਨੂੰ ਤੁਸੀਂ ਜਾਣਦੇ ਹੋ ਕਿ ਅੱਜ ਬੜੇ ਮਾਣ ਦੀ ਗੱਲ ਹੈ ਕਿ ਪਾਰਟੀ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਮੀਡੀਆ ਦੀ ਸਾਡੇ PUNJAB ਸਟੇਟ ਜਿਹੜੀ ਸੌਂਪੀ ਆ। ਇਸ ਸ਼ੁਭ ਮੌਕੇ ਦੇ ਉੱਪਰ ਅਸੀਂ ਬਹੁਤ ਬਹੁਤ ਮੁਬਾਰਕਬਾਦ ਦੇ ਰਹੇ ਹਾਂ ਔਰ ਅਸੀਂ ਆਸ ਕਰਦੇ ਹਾਂ ਕਿ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਇਹ ਆਪਣੀ ਡਿਊਟੀ ਨੂੰ ਨਿਭਾਉਣਗੇ ਅਤੇ ਬਹੁਤ ਵੱਡੀਆਂ ਦੋ ਜ਼ਿੰਮੇਵਾਰੀਆਂ ਜਿਹੜੀਆਂ ਨੇ ਆਮ ਪਾਰਟੀ ਦੇ ਵੱਲੋਂ ਦਿੱਤੀਆਂ ਗਈਆਂ। ਔਰ PANNU ਸਾਹਿਬ, ਆਪ ਜੀ ਨੂੰ ਬਹੁਤ ਬਹੁਤ ਮੁਬਾਰਕ ਹੋਵੇ। ਜਸਵੀਰ ਜੀ ਪੂਰੀ ਡਿਟੇਲ ਵਿੱਚ ਜਾਣਕਾਰੀ ਦੇਣਗੇ ਜੀ।
ਹਾਂਜੀ, ਬਸ ਸਭ ਦੇਖੋ, ਇਹ ਜ਼ਿੰਮੇਵਾਰੀ ਵੀ ਹੈ ਤੇ ਉਹਨਾਂ ਦਾ ਬਣਦਾ ਮਾਣ ਸਤਿਕਾਰ ਵੀ ਹੈ ਬਲਤੇਜ PANNU ਹੋਰਾਂ ਦਾ। ਜਿੱਥੇ ਬਲਤੇਜ PANNU ਹੋਰਾਂ ਨੂੰ ਸਟੇਟ ਸੈਕਟਰੀ, ਜਨਰਲ ਸੈਕਟਰੀ ਬਣਾਇਆ ਗਿਆ ਤੇ ਅਸੀਂ ਸਾਰੇ ਬੜੇ ਖੁਸ਼ ਹੋਏ। ਹੁਣ ਮੈਨੂੰ ਲੱਗਦਾ ਜਿਹੜੀ ਅੱਜ ਜ਼ਿੰਮੇਵਾਰੀ ਦਿੱਤੀ ਗਈ ਉਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਹੈ, ਕਿਉਂਕਿ ਜਿਹੜਾ ਮੀਡੀਆ ਹੈ ਇਹ ਕਿਸੇ ਵੀ ਡੈਮੋਕ੍ਰੈਟਿਕ ਢਾਂਚੇ ਦਾ, ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਧੁਰਾ ਹੈ। ਔਰ PUNJAB ਦੇ ਵਿੱਚ ਉਹਨਾਂ ਨੂੰ ਮੀਡੀਆ ਇੰਚਾਰਜ ਦੀ ਨਿਯੁਕਤੀ ਦੇ ਨਾਲ ਦੂਸਰੀ ਗੱਲ ਜਿਹੜੀ ਬਹੁਤ ਅਹਿਮ ਹੈ ਕਿ ਬਲਤੇਜ PANNU ਹੋਰਾਂ ਦਾ ਆਪਣਾ ਜਿਹੜਾ ਮੀਡੀਆ ਦੇ ਵਿੱਚ ਉਹਨਾਂ ਦਾ ਆਪਣਾ ਅਨੁਭਵ ਹੈ, ਆਪਣਾ ਤਜਰਬਾ, ਉਹ ਬਹੁਤ ਵਾਸਟ ਹੈ, ਬਹੁਤ ਵਿਲੱਖਣ ਹੈ। ਔਰ ਇਸ ਨੂੰ ਦੇਖਦੇ ਹੋਏ ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਜਿਹੜੇ PUNJAB ਦੇ ਇੰਚਾਰਜ ਹੈ ਜਾਂ ਜਿਹੜੇ ਦਿੱਲੀ 'ਚ ਕਨਵੀਨਰ ਹਾਈ ਕਮਾਂਡ ਹੈ ਅਰਵਿੰਦ ਕੇਜਰੀਵਾਲ ਜੀ ਜਾਂ ਅਮਨ ਅਰੋੜਾ ਜੀ ਜਿਹੜੇ ਪ੍ਰੈਜ਼ੀਡੈਂਟ ਹੈ ਤੇ ਸੀਐਮ ਮਾਨ ਸਾਹਿਬ, ਵਾਕਈ ਉਹਨਾਂ ਦੀ ਅਸੀਂ ਪ੍ਰਸ਼ੰਸਾ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਬਹੁਤ ਹੀ ਸੂਝਵਾਨ ਜਿਹੜਾ ਇਹ ਫੈਸਲਾ ਲਿਆ ਬੜੀ ਸੂਝ ਦੇ ਨਾਲ, ਤੇ ਅਸੀਂ ਬਲਤੇਜ PANNU ਹੋਰਾਂ ਨੂੰ ਮੀਡੀਆ ਇੰਚਾਰਜ ਵਜੋਂ ਨਿਯੁਕਤੀ ਦੇ ਉੱਤੇ ਵੀ ਉਹਨਾਂ ਨੂੰ ਜਿੱਥੇ ਵਧਾਈ ਦਿੰਦੇ ਹਾਂ ਉੱਥੇ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ।
ਸੋ ਮੈਂ JOGINDERBASSI, ਗੁਰਪ੍ਰੀਤ ਸਿੰਘ, ਸਾਡੀ ਪੂਰੀ ਟੀਮ PANNU ਸਾਹਿਬ ਆਪ ਜੀ ਨੂੰ ਬਹੁਤ ਬਹੁਤ ਮੁਬਾਰਕ, ਸ਼ੁਭਕਾਮਨਾਵਾਂ ਜਿਹੜੀ ਹੈ ਉਹ ਭੇਜ ਰਹੀ ਹੈ। ਹੁਣ।